ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਦਾ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਜੋ ਕਿ delhi ਵਿੱਚ ਅੱਜ ਜੋ ਕਿ ਜਲ ਥਲ ਹੋ ਚੁੱਕੀ ਹੈ, ਕਿਉਂਕਿ ਲੰਮੇ ਸਮੇਂ ਤੋਂ ਜੋ ਕਿ delhi ਵਾਸੀਆਂ ਨੂੰ ਇਹ ਉਡੀਕ ਸੀ ਕਿ ਭਾਰੀ ਬਾਰਿਸ਼ ਸਾਡੇ ਜੋ ਕਿ ਇਲਾਕੇ ਵਿੱਚ ਹੋਵੇ, ਸਾਨੂੰ ਗਰਮੀ ਤੋਂ ਰਾਹਤ ਮਿਲੇ, ਪਰੰਤੂ ਇਸ ਵਾਰ ਪਹਿਲੀ ਮੌਨਸੂਨ ਦੀ ਬਰਸਾਤ ਇੰਨੀ ਜ਼ਿਆਦਾ ਜੋ ਕਿ ਭਾਰੀ ਹੋਈ ਕਿ ਉਸਨੇ ਜੋ ਕਿ delhi ਵਿੱਚ ਪਾਣੀ ਪਾਣੀ ਕਰ ਦਿੱਤਾ। ਲੋਕਾਂ ਦਾ ਜਨਜੀਵਨ ਜਿਉਣਾ ਔਖਾ ਹੋ ਗਿਆ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ, ਜੋ ਕਿ ਪ੍ਰਸ਼ਾਸਨ ਦਾ ਕੰਮ ਸੀ ਉਹ ਬਹੁਤ ਜ਼ਿਆਦਾ ਠੱਪ ਹੋ ਗਿਆ। ਸੋ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਸਰਕਾਰ ਵੱਲੋਂ ਕਿ ਪ੍ਰਸ਼ਾਸਨ ਨੂੰ ਕਹੇ ਇਹਨਾਂ ਦਾ ਜੋ ਕਿ ਵੱਧ ਤੋਂ ਵੱਧ ਕਾਰਜ ਪੂਰੇ ਕੀਤੇ ਜਾਣ, ਕਿਉਂਕਿ ਹੁਣ ਮੌਨਸੂਨ ਦਾ ਸਮਾਂ ਹੈ। ਜਦੋਂ ਵੀ ਮੌਨਸੂਨ ਜਦੋਂ ਉੱਤੋਂ ਜ਼ੋਰ ਦਾ ਧੱਕੇ ਦੇ ਕੇ ਬਾਰਿਸ਼ ਨਾਲ ਸੁੱਟੇਗੀ ਥੱਲੇ, ਜਦੋਂ ਮੌਨਸੂਨ ਤੋਂ ਖੜ੍ਹੀ ਪੂਰੇ ਜ਼ੋਰ ਥੱਲੇ ਮਾਰੇਗੀ ਤਾਂ ਇੰਨਾ ਜ਼ਿਆਦਾ ਪ੍ਰੈਸ਼ਰ ਨਾਲ ਪਾਣੀ ਥੱਲੇ ਆਵੇਗਾ ਕਿ ਸੰਭਾਲਣਾ ਬਹੁਤ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਇਸ ਸਾਲ ਜੋ ਕਿ ਮੌਸਮ ਵਿਭਾਗ ਵੱਲੋਂ ਤਕੜੀਆਂ ਮੌਸਮੀ ਹਲਚਲਾਂ ਜਾਂ ਬਰਸਾਤਾਂ ਦੇਖਣ ਨੂੰ ਮਿਲ ਸਕਦੀਆਂ ਨੇ, ਜੋ ਕਿ ਭਾਰੀ ਤੋਂ ਭਾਰੀ ਹੋ ਜਾਣਗੀਆਂ। ਸੋ ਕਿ ਕੱਲ੍ਹ ਪਰਸੋਂ ਜੋ ਕਿ ਮੌਨਸੂਨ ਪੂਰੀ ਐਕਟਿਵ ਮੋਡ 'ਤੇ ਆਉਣਾ ਸ਼ੁਰੂ ਹੋ ਜਾਵੇਗੀ। ਜੇਕਰ ਪੂਰੀ ਸਰਗਰਮ ਹੋ ਗਈ ਤਾਂ ਕਿੰਨਾ delhi ਵਾਲੇ ਲੋਕਾਂ ਦੇ ਕਿੰਨਾ ਬੁਰਾ ਹਾਲ ਹੋ ਜਾਵੇਗਾ। ਸੋ ਉਸ ਤੋਂ ਵੱਧ ਤੋਂ ਵੱਧ ਬਚਾਅ ਕਰੋ। ਅਤੇ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ sewerage ਦਾ ਪਾਣੀ sewerage ਸਹੀ ਕਰੋ, ਬੰਨ੍ਹ ਪੱਕੇ ਕਰ ਦਿਉ, ਕਿਉਂਕਿ ਹੁਣ ਜੋ ਕਿ ਸਮਾਂ ਹੈ ਜੋ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਦਾ। ਜੇਕਰ ਮੌਨਸੂਨ ਦੇ ਮੀਂਹ ਸ਼ੁਰੂ ਹੋ ਗਏ ਤਾਂ ਨਿਰੇ ਤਬਾਹੀ ਉਠਾਉਣਗੇ, ਉਹ ਨਹੀਂ ਹਟਦੇ ਫਿਰ। ਐਡੇ ਜ਼ਬਰਦਸਤ ਇਸ ਵਾਰ ਮੌਨਸੂਨ ਆਵੇਗੀ, ਕਿਉਂਕਿ ਪਤਾ ਹੀ ਹੈ ਇਸ ਵਾਰ ਜੋ ਕਿ ਗਰਮੀ ਵੀ ਪੂਰੀ ਅੱਤ ਦੀ ਪਈ ਹੈ। ਤਾਪਮਾਨ ਕਿੰਨਾ 40, 45, 47, 48 ਡਿਗਰੀ ਤੱਕ ਪਹੁੰਚ ਗਿਆ, ਕਈ ਇਲਾਕਿਆਂ ਵਿੱਚ 49 ਡਿਗਰੀ ਤੱਕ ਪਹੁੰਚ ਗਿਆ। ਸੋ ਉਸਦੇ ਕਰਕੇ ਜੋ ਕਿ ਇਸ ਵਾਰ ਦਾ ਮੌਨਸੂਨ ਵੀ ਹੈ ਐਨ ਪੂਰੇ ਧਮਾਕੇ ਨਾਲ ਮੌਨਸੂਨ ਦੇ ਮੀਂਹ ਪੈਣਗੇ। ਸੋ ਵੱਧ ਤੋਂ ਵੱਧ ਬਚਾਅ ਕਰਿਓ। ਬਾਕੀ ਅਸੀਂ ਕੱਲ੍ਹ ਨੂੰ ਕਰਦੇ ਅਪਡੇਟ ਕਿੱਥੇ ਮੌਨਸੂਨ ਪਹੁੰਚ ਗਈ। ਸੋ ਅੱਜ ਲਗਭਗ ਮੌਨਸੂਨ ਨੇ ਦਾ ਜੋ ਕਿ ਪੱਛਮੀ ਹਿੱਸਾ ਜੋ ਕਿ ਰਾਜਸਥਾਨ ਅਤੇ ਹਰਿਆਣਾ, delhi ਨੂੰ ਕਵਰ ਕਰਦੇ ਅਤੇ ਉੱਤਰੀ ਹਿੱਸਾ ਨੇ ਜੋ ਕਿ ਉਸਨੇ ਪੂਰਬੀ ਯੂਪੀ ਨੂੰ ਪ੍ਰਦੇਸ਼ ਕਰਦੇ, ਪੂਰਬੀ ਉੱਤਰ ਪ੍ਰਦੇਸ਼ ਨੂੰ ਜੋ ਕਿ ਕਵਰ ਕਰਦੇ ਆ, ਅਤੇ ਬਾਕੀ ਜੋ ਕਿ ਰਹਿੰਦੇ ਹਿੱਸੇ ਪੰਜਾਬ ਦੇ ਜਾਂ ਹਰਿਆਣਾ ਦੇ ਕੁਝ ਇਲਾਕੇ ਦੇ ਉੱਤਰ ਪ੍ਰਦੇਸ਼ ਇਲਾਕੇ ਰਹਿ ਗਏ ਨੇ, ਉਹਨਾਂ ਵੀ ਕਵਰ ਕਰ ਦੂਗੀ, ਰਾਜਸਥਾਨ ਇਲਾਕਿਆਂ ਦੇ ਕਵਰ ਕਰ ਦੂਗੀ। ਧੰਨਵਾਦ।